ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਮੈਂ ਸਕੂਲ ਨਹੀਂ ਗਈ ਕਿਉਂਕਿ ਅੱਜ ਮੈਂ ਵਾਸ਼ਰੂਮ 'ਚ ਡਿੱਗ ਗਈ ਸੀ, ਤਾਂ ਮੇਰੀ ਜ਼ਿਆਦਾ ਢੂਈ ਪੀੜ ਹੁੰਦੀ ਪਈ ਸੀ। ਤਾਂ ਹੀ ਆਹ ਦੇਖੋ, ਇੱਕ ਕੰਮ ਕੀਤਾ ਮੰਮੀ ਨੇ ਅੱਜ। ਆਹ ਦੇਖੋ, ਮੰਮੀ ਨੇ ਚਾਹ ਡੋਲ੍ਹਤੀ। ਆਹ ਦੇਖੋ, ਇੱਥੇ ਖੜੇ ਨੇ ਹੁਣ।
ਮੰਮੀ ਨੇ ਚਾਹ ਡੋਲ੍ਹੀ ਕਿ ਤੂੰ ਡੋਲ੍ਹੀ ਹੈ?
ਮੰਮੀ ਨੇ ਡੋਲ੍ਹੀ, ਮੰਮੀ ਨੇ। ਹੁਣ ਮੰਮੀ ਨੇ ਸਾਫ਼ ਕੀਤਾ, ਚਾਦਰ ਵੀ ਪਾ ਦੀ। ਡੋਲ੍ਹੀ ਤਾਂ ਵੈਸੇ ਮੈਂ ਹੈਗੀ ਹੈ, ਚਾਹ ਪੀਂਦੀ ਪਈ ਸੀਗੀ, ਡੁੱਲ ਗਈ ਮੇਰੇ ਤੋਂ ਗਲਤੀ ਨਾਲ। ਚਾਦਰ ਵੀ ਸਾਰੀ ਗਿੱਲੀ ਹੋ ਗਈ। ਛਾਪਾ ਪੈ ਗਿਆ ਇੱਥੇ, ਡਿਜ਼ਾਈਨ ਬਣਾਉਣ ਦੀ ਹੁਣ ਕੋਈ ਲੋੜ ਹੀ ਨਹੀਂ। ਜੀ, ਅਸੀਂ ਕੱਲ੍ਹ ਪੇੜ ਲਿਆਂਦੇ ਸੀ ਦੋ, ਅੱਜ ਤੁਹਾਨੂੰ ਦਿਖਾਨੀ ਆ। ਆ ਰਹੇ, ਆਹ ਤਾਂ ਅਸ਼ੋਕਾ ਟਰੀ ਹੈ, ਲੰਮਾ ਹੋ ਜਾਊਗਾ ਪੂਰਾ। ਇਹਦਾ ਨਾਮ ਨਹੀਂ ਪਤਾ, ਇਹ ਡੈਡੀ ਨੇ ਲਿਆਂਦਾ ਸੀਗਾ, ਨਾਮ ਹੀ ਨਹੀਂ ਪਤਾ ਇਹਦਾ। ਹੁਣ ਰੋਜ਼ ਸਵੇਰੇ ਪਾਣੀ ਪਾਇਆ ਕਰਾਂਗੇ ਇਹਨਾਂ 'ਚ। ਪਹਿਲੇ ਤਾਂ ਦੋ ਸਾਡੇ ਕੋਲ ਸੁੱਕ ਗਏ ਸੀਗੇ। ਹੈਂ ਮੰਮੀ? ਆਪਣੇ ਕੋਲ ਦੋ ਸੁੱਕ ਗਏ ਸੀ ਨਾ, ਪੌਦੇ ਜਿਹੜੇ ਪਹਿਲੇ ਵੀ ਸੀਗੇ। ਪਾਣੀ ਨਹੀਂ ਪਾਉਂਦੇ ਸੀ। ਇੱਕ ਗੁਲਾਬ ਵਾਲਾ ਸੁੱਕ ਗਿਆ ਸੀ, ਇੱਕ ਇੱਥੇ ਪਿਆ ਵੀ ਸੁੱਕ ਗਿਆ ਸੀਗਾ। ਅਰੇ ਤੇ ਉਹ ਲੱਗੀ ਫਿਰਦੀ ਹੈ ਜੱਗ ਜੀ, ਇਹ ਚਿੱਟਾ ਚਿੱਟਾ ਹੋਇਆ ਪਿਆ।
ਹਾਂਜੀ, ਅਸੀਂ ਜਾ ਰਹੇ ਹਾਂ ਗੁਰਦੁਆਰੇ ਮੱਥਾ ਟੇਕਣ ਤੇ ਅਸੀਂ ਘਰੋਂ ਕਹਿ ਕੇ ਨਹੀਂ ਚੱਲੇ, ਮਨਪ੍ਰੀਤ ਹੋ ਗਈ ਗੁੱਸੇ, ਠੀਕ ਹੈ। ਤੇ
ਅੰਦਰ ਮੋਬਾਈਲ ਅਲਾਉਡ ਨਹੀਂ ਹੈਗਾ, ਮੈਂ ਪਿਛਲੀ ਵਾਰ
ਨਾ, ਅੰਦਰ ਮੋਬਾਈਲ ਨਹੀਂ ਲਿਜਾ ਸਕਦੇ, ਉੱਥੇ ਵਲੌਗ ਨਹੀਂ ਬਣਾ ਸਕਦੇ ਅਸੀਂ। ਤੇ ਜਾਂਦੇ ਹੋਏ ਤੁਹਾਨੂੰ ਦਿਖਾਉਂਦੇ ਆ ਹਰੀ ਭਰੀ ਹਰਿਆਲੀ, ਠੀਕ ਹੈ ਜੀ।
ਪੇੜ ਲਾਇਆ ਕਰੋ ਤੁਸੀਂ। ਜੀ, ਅਸੀਂ ਗੁਰਦੁਆਰੇ ਤਾਂ ਆ ਗਏ। ਅੱਜ ਪਤਾ ਨਹੀਂ ਸਾਰਿਆਂ ਨੂੰ ਕੀ ਹੋਈ ਜਾਂਦਾ ਹੈ। ਮੈਨੂੰ ਵੀ ਨੀਂਦ ਆਉਂਦੀ ਪਈ ਹੈ, ਮੰਮੀ ਨੂੰ ਵੀ ਨੀਂਦ ਆਉਂਦੀ। ਜਿਹੜੇ ਵੀ ਸਾਨੂੰ ਮਿਲਦੇ ਪਏ ਨੇ ਨਾ, ਸਾਰੇ ਸਾਨੂੰ ਬੋਲਦੇ ਪਏ ਨੇ, ਨੀਂਦ ਆਉਂਦੀ ਪਈ ਹੈ, ਨੀਂਦ ਆਉਂਦੀ ਪਈ ਹੈ ਸਾਰਿਆਂ ਨੂੰ। ਬੈਂਕ 'ਚ ਵੀ ਗਏ ਸੀ, ਉਦੋਂ ਵੀ ਬੋਲਦੇ ਪਏ ਸੀ ਨੀਂਦ ਆਉਂਦੀ ਪਈ ਹੈ। ਹੁਣ ਅੱਜ ਸਲੀਪ ਡੇ ਹੈ, ਮੈਨੂੰ ਤਾਂ ਲੱਗਦਾ ਸਲੀਪ ਡੇ, ਸੋਣਾ ਦਿਨ ਹੈ ਅੱਜ। ਜੀ, ਆਹ ਗੁਰਦੁਆਰਾ ਹੈਗਾ ਡੇਰਾ ਹਰਜੀਤ ਪੀਰ ਬਾਬਾ ਬੁੱਲ੍ਹਾ ਸ਼ਾਹ ਜੀ। ਇੱਥੇ ਪੀਰ ਵੀ ਰੱਖਿਆ ਹੋਇਆ ਹੈ ਤੇ ਗ੍ਰੰਥ ਸਾਹਿਬ ਵੀ ਹੈਗੇ ਨੇ। ਇੱਥੇ ਮੈਂ ਠੀਕ ਹੋਈ ਸੀਗੀ, ਸਾਰੇ ਕਿਤੋਂ ਮੈਨੂੰ ਮਤਲਬ ਜਵਾਬ ਮਿਲ ਗਏ ਸੀਗੇ ਵੀ ਨਹੀਂ, ਦਵਾਈ ਕਿਤੋਂ ਲੱਗਦੀ ਨਹੀਂ ਪਈ ਸੀ ਮੈਨੂੰ। ਤੇ ਫਿਰ ਇੱਧਰ ਅਸੀਂ ਅਰਦਾਸ ਕਰਵਾਈ, ਇੱਥੋਂ ਹੀ ਠੀਕ ਹੋਈ ਹਾਂ ਮੈਂ। ਆਹ ਹੈਗਾ ਅੰਦਰ ਦਾ, ਅੰਦਰ ਆਹ ਵਾਲਾ ਗੇਟ ਇੱਥੇ ਲਿਜਾ ਨਹੀਂ ਸਕਦੇ ਅਸੀਂ, ਬਾਹਰੋਂ ਬਾਹਰੋਂ ਦੀ ਬਣਾਈ ਜਾਂਦੀ ਹਾਂ ਮੈਂ। ਹਾਂਜੀ, ਅਸੀਂ ਆਏ ਸੀ ਖੇਤਾਂ ਵਿੱਚ। ਆਹ ਦੇਖੋ, ਝੋਨਾ ਲੱਗਿਆ ਹੋਇਆ, ਸੋਹਣਾ ਵਿਊ ਆਂਦਾ ਪਿਆ ਇੱਥੇ ਜਮਾਂ। ਮੰਮੀ ਤੁਰ ਗਏ, ਤੁਰ ਗਏ, ਧਿਆਨ ਨਾਲ ਮੰਮੀ, ਮੈਂ ਵੀ ਇੱਦਾਂ ਡਿੱਗਣ ਵਾਲੀ ਸੀ। ਇੱਧਰ ਪਤਾ ਨਹੀਂ ਕਿਹਨੂੰ, ਇਹ ਕੀ ਕਹਿੰਦੇ ਨੇ, ਦੱਸਿਓ ਤੁਸੀਂ ਕਮੈਂਟ ਵਿੱਚ। ਰੁਕ ਜਾ, ਤੂੰ ਵੀ ਝੋਨਾ ਲਵਾ ਦੇ ਇਹਨਾਂ ਨਾਲ ਮੰਮੀ।
ਪਹਿਲੇ ਬਥੇਰੇ ਲਾਏ ਸੀ, ਹੁਣ ਬਸ।
ਬਸ ਹੋ ਗਈ, ਬਸ।
ਹੋਰ ਬਸ ਹੋ ਗਈ।
ਆਹ ਦੇਖੋ ਕਿੰਨਾ ਸੋਹਣਾ ਵਿਊ ਹੈ ਇੱਥੇ। ਝੋਨਾ ਹੈਗਾ ਨਾ ਮੰਮੀ?
ਹਾਂ।
ਨਵਦੀਪ ਉਹ ਝੋਨੇ 'ਚ ਲੱਗੀ ਫਿਰਦੀ ਹੈ। ਨਵਦੀਪ ਝੋਨਾ।
ਮੈਨੂੰ ਤਾਂ ਮਜ਼ਾ ਆਉਂਦਾ ਪਿਆ ਵਿੱਚ। ਮੈਂ ਇੱਥੇ ਰੁਕ ਜਾ। ਹੈਂ ਮੰਮੀ, ਰੁਕ ਜਾ ਮੈਂ ਇੱਥੇ। ਇਹ ਝੋਨਾ ਲਗਾਉਂਗੀ ਉਹਨਾਂ ਨਾਲ ਫਿਰ। ਹੈਂ? ਨਾ, ਹਾਂ, ਪੱਟਿਆ ਪਿਆ ਸੀਗਾ, ਥੱਲੇ ਵਾਧੂ ਪਏ ਸੀ। ਆ ਕਰੇਲਾ ਚਲੋ, ਦੂਜੇ ਬੋਖਰ ਲਾਵਾਂਗੇ। ਪੱਟਿਆ ਹੋਇਆ ਪਿਆ ਸੀ, ਮੈਂ ਲਾਨੀ ਹਾਂ। ਕਿੱਧਰ ਲਾਵਾਂ?
ਇੱਧਰ ਜੋ, ਇੱਥੇ ਪਾ ਦੇ।
ਇੱਧਰ ਪਾ ਦੋ। ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ। ਲੱਗ ਗਿਆ, ਦੇਖੋ ਮੇਰਾ ਲਾਇਆ ਹੋਇਆ ਝੋਨਾ। ਚਲੋ ਦੇਖਦੇ। ਚਲੋ ਹੁਣ ਅਸੀਂ ਚੱਲੇ ਆਂ ਘਰੇ। ਖੇਤਾਂ ਦੀ ਠੰਡੀ ਠੰਡੀ ਹਵਾ ਖਾ ਲਈ ਅਸੀਂ। ਮੰਮੀ ਤਾਂ ਸਾਰੇ ਪਾਣੀ ਵਿੱਚ ਭਿੱਜ ਗਏ ਸੀ ਹੁਣੇ। ਉਧਰ ਬੈਠ ਗਈ ਸੀ ਚੰਗੀ ਤਰ੍ਹਾਂ ਜੱਚ ਕੇ।
ਮੈਨੂੰ ਵਧੀਆ ਲੱਗਦਾ ਹੈ ਇਹ ਮੌਸਮ, ਬਹੁਤ ਪਿਆਰਾ।
ਕਿਉਂਕਿ ਮੰਮੀ ਨੇ ਇੱਧਰ ਹੀ ਕੰਮ ਕੀਤਾ, ਇੱਧਰ ਨਹੀਂ ਮਤਲਬ ਰੋਹਤਕ ਚ ਕੰਮ ਕੀਤਾ ਸੀ ਵੈਸੇ ਤਾਂ। ਫਾਈਨਲੀ ਹੁਣ ਅਸੀਂ ਘਰੇ ਪਹੁੰਚ ਗਏ। ਵੈਸੇ ਖੇਤਾਂ ਵਿੱਚ ਸਾਨੂੰ ਬਹੁਤ ਮਜ਼ਾ ਆਇਆ, ਠੰਡੀ ਠੰਡੀ ਹਵਾ ਚੱਲਦੀ ਪਈ ਸੀ। ਹਜੇ ਵੀ ਵੈਸੇ ਠੰਡਾ ਮੌਸਮ ਹੈਗਾ। ਚਲੋ ਹੁਣ ਅੰਦਰ ਚੱਲ ਕੇ ਦੇਖਦੇ ਹਾਂ ਕੀ ਬਣਦਾ ਪਿਆ। ਗਾਇਸ, ਹੁਣ ਇੱਥੇ ਸ਼ਾਮ ਦੀ ਚੱਲ ਰਹੀ ਹੈ ਚਾय ਤੇ ਵੀਰਾ ਕਰਦਾ ਪਿਆ ਨਾਟਕ ਸੌਣ ਦਾ। ਉੱਠ ਜਾ। ਬੋਲਦਾ ਪਿਆ ਸੀ, ਬੋਲ। ਹੋਰ ਕੀ।
ਸੌਣ ਦਾ ਨਾਟਕ ਕਰਦਾ ਪਿਆ।
ਹਾਂ, ਨਾਟਕ ਕਰਦਾ ਪਿਆ ਏ। ਇੱਥੇ ਡੈਡੀ ਨੂੰ ਦੇਖੋ, ਆਂਦੇ ਸਾਰ ਹੀ ਸੋ ਗਏ। ਇਹਨਾਂ ਨੂੰ ਕੋਈ ਫਰਕ ਨਹੀਂ, ਕੀ ਕਰਨਾ, ਕੀ ਨਹੀਂ ਕਰਨਾ ਬਸ। ਚਲੋ ਹੁਣ ਅਸੀਂ ਆਪਣੀ ਚਾय ਨੂੰ ਕਰਦੇ। ਮੇਰੀ ਚਾਹ ਠੰਡੀ ਹੋ ਗਈ ਜਮਾਂ ਹੀ।
ਆਪ ਸੁੱਤੀ ਆ।
ਮੈਂ ਤਾਂ ਨਹੀਂ ਸੁੱਤੀ।
ਮੈਂ ਸੋ ਗਈ ਸੀ।
ਹਾਂਜੀ, ਹੁਣ ਮੈਂ ਚਾय ਪੀਊਂਗਾ, ਚਾय।
ਮੇਰੇ ਫੋਨ ਦਾ ਨੈਟ ਖਤਮ ਕਰਤਾ।
ਨੈਟ? ਨਹੀਂ, ਉਹ ਵਾਈਫਾਈ ਤੇ ਚਲਾਓ ਇਹਦਾ।
ਕਿੱਥੋਂ ਵਾਈਫਾਈ ਚਲਾਵਾਂ ਮੈਂ?
ਫਿਰ ਇਹਦੇ ਨਾਲ ਕਨੈਕਟ ਹੋ ਜਾਊਗਾ ਨਾ। ਵਾਈਫਾਈ ਚਲਾ।
ਹਾਂ, ਨੈਟ ਵੀ ਬੰਦ ਕਰ ਰੱਖਾ ਸੀ।
ਠੰਡੀ।
ਠੰਡੀ। ਇੱਧਰ ਉੱਧਰ ਚੱਲੀ ਫਿਰੇਂਗੀ ਤਾਂ ਫਿਰ ਗੱਲ ਤੇ ਮੱਛਰ ਬੈਠਾ ਹੈ। ਹੁਣ ਸਾਰਾ ਹੱਥ ਲਗੇ ਚ ਧੋਕੇ ਧੋਕੇ।
ਕੀ ਹੋ ਗਿਆ? ਜੀ, ਇੱਥੇ ਮੰਮੀ ਜੀ ਰੋਟੀਆਂ ਬਣਾਉਂਦੇ ਪਏ ਨੇ। ਅੱਜ ਥੋੜ੍ਹੀਆਂ ਬਣਨਗੀਆਂ, ਕਿਉਂਕਿ ਨਾ ਡੈਡੀ ਨੇ ਖਾਣੀ, ਨਾ ਮੈਂ ਖਾਣੀ, ਮੰਮੀ ਤੇ ਵੀਰਾ ਖਾਣਗੇ ਬਸ। ਉਹ ਵੀ ਕੌੜੇ ਕੌੜੇ ਕਰੇਲੇ ਨਾਲ। ਖਾ ਲੋਗੇ?
ਕੌੜੇ ਤਾਂ ਵਧੀਆ ਬਣੇ।
ਹੁਣ ਤਾਂ ਰਾਤੀ ਕੌੜੇ ਸੀ ਨੇ।
ਮੈਨੂੰ ਲੱਗੇ ਹੋਣੇ।
ਅੱਛਾ। ਹਾਂਜੀ, ਰਾਤ ਦਾ ਡਿਨਰ ਚੱਲ ਰਿਹਾ ਹੈ, ਕਰੇਲੇ ਦੀ ਸਬਜ਼ੀ, ਰੋਟੀ ਤੇ ਲੱਸੀ। ਵੈਸੇ ਮੈਂ ਖਾਣੀ ਤਾਂ ਨਹੀਂ ਸੀ, ਫਿਰ ਵੀ ਖਾਂਦੀ ਪਈ ਹਾਂ ਹੁਣ ਮੈਂ। ਹਾਂਜੀ, ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much for watching.